ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਰਾਤ ਨੂੰ ਸੌਣ ਵੇਲੇ ਇਹ ਕੁਝ ਕੰਮ ਕਰਕੇ ਸੋਇਆ ਕਰੋ, ਦੇਖਣਾ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਚੰਗੇ ਬਦਲਾਅ ਆਉਣਗੇ। ਤੁਹਾਡੀ ਜ਼ਿੰਦਗੀ ਦੀਆਂ ਕਈ ਪਰੇਸ਼ਾਨੀਆਂ ਖਤਮ ਹੋਣੀਆਂ ਸ਼ੁਰੂ ਹੋ ਜਾਣਗੀਆਂ। ਤਾਂ ਫਿਰ ਇਹ ਕਿਹੜੇ ਕੰਮ ਆ, ਕਿਸ ਤਰ੍ਹਾਂ ਕਰਨੇ ਆ ਅਤੇ ਕਿਸ ਤਰੀਕੇ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਇਹ ਚੰਗਾ ਪ੍ਰਭਾਵ ਪਾਉਂਦੇ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਜੇਕਰ ਆਪਾਂ ਆਪਣੀ ਜ਼ਿੰਦਗੀ ਨੂੰ ਸੋਹਣਾ ਬਣਾਉਣਾ ਚਾਹੁੰਦੇ ਹਾਂ, ਸਰਲ ਬਣਾਉਣਾ ਚਾਹੁੰਦੇ ਹਾਂ, ਤਾਂ ਫਿਰ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਨਿਯਮ ਲਾਗੂ ਕਰਨੇ ਹੀ ਪੈਣਗੇ। ਤਾਂ ਬਸ ਇਹ ਰਾਤ ਨੂੰ ਸੌਣ ਵੇਲੇ ਜਿਹੜੇ ਆਪਾਂ ਕੰਮ ਕਰਨੇ ਆ ਨਾ, ਇਹ ਸਾਡੀ ਜ਼ਿੰਦਗੀ ਦੇ ਚੰਗੇ ਨਿਯਮ ਆ, ਚੰਗੀਆਂ ਆਦਤਾਂ ਨੇ ਜਿਹੜੀਆਂ ਸਾਡੀ ਜ਼ਿੰਦਗੀ ਨੂੰ ਬਦਲ ਦਿੰਦੀਆਂ ਨੇ। ਜਿਵੇਂ ਨਾ ਕਈ ਵਾਰ ਕੀ ਹੁੰਦਾ ਕਿ ਆਪਾਂ ਪੂਰਾ ਦਿਨ ਕੰਮਕਾਰ ਕਰਦੇ ਹਾਂ, ਤਾਂ ਪੂਰੇ ਦਿਨ ਦੇ ਵਿੱਚ ਸਾਡੇ ਮਨ ਦੇ ਉੱਤੇ ਕਈ ਤਰ੍ਹਾਂ ਦੇ ਬੋਝ ਹੁੰਦੇ ਆ, ਪਰੇਸ਼ਾਨੀਆਂ ਹੁੰਦੀਆਂ, ਕਿਉਂਕਿ ਪੂਰੇ ਦਿਨ ਦੇ ਵਿੱਚ ਅਸੀਂ ਬਹੁਤ ਸਾਰੇ ਲੋਕਾਂ ਨੂੰ ਮਿਲੇ। ਕਈਆਂ ਨੂੰ ਮਿਲ ਕੇ ਸਾਡੇ ਮਨ ਨੂੰ ਖੁਸ਼ੀ ਮਿਲੀ, ਕਈਆਂ ਨੂੰ ਮਿਲ ਕੇ ਸਾਡਾ ਮਨ ਉਦਾਸ ਹੋਇਆ, ਭਾਵ ਕਿ ਉਹਨਾਂ ਨੇ ਕੋਈ ਐਸੀ ਗੱਲ ਸਾਨੂੰ ਕਹਿ ਦਿੱਤੀ ਜੋ ਸਾਨੂੰ ਚੰਗੀ ਨਹੀਂ ਲੱਗੀ। ਉਹ ਗੱਲ ਸਾਡੇ ਮਨ ਦੇ ਵਿੱਚ ਘਰ ਕਰ ਗਈ, ਅਸੀਂ ਵਾਰ-ਵਾਰ ਉਹਨੂੰ ਸੋਚੀ ਜਾ ਰਹੇ ਹਾਂ, ਸੋਚ-ਸੋਚ ਕੇ ਦੁਖੀ ਹੋ ਰਹੇ ਹਾਂ ਕਿ ਇਹਨੇ ਮੈਨੂੰ ਇਹ ਗੱਲ ਕਿਉਂ ਕਹਿ ਦਿੱਤੀ। ਸੋਹਣਾ ਜੋ ਵੀ ਦਿਨ ਭਰ ਦੀਆਂ ਗੱਲਾਂ ਨੇ, ਕਹਿੰਦੇ ਕਦੇ ਵੀ ਰਾਤ ਨੂੰ ਸੌਣ ਵੇਲੇ ਆਪਣੇ ਨਾਲ ਲੈ ਕੇ ਨਹੀਂ ਸੌਣੀਆਂ ਚਾਹੀਦੀਆਂ। ਨਾਲ ਲੈ ਕੇ ਸੌਣ ਤੋਂ ਭਾਵ ਆ ਕਿ ਕਈ ਵਾਰ ਅਸੀਂ ਦਿਨ ਭਰ ਦੀਆਂ ਸਾਰੀਆਂ ਗਤੀਵਿਧੀਆਂ ਨੂੰ ਸੋਚਦੇ ਰਹਿੰਦੇ ਹਾਂ, ਸੋਚਦੇ ਸੋਚਦੇ ਸੌਂ ਜਾਂਦੇ ਹਾਂ। ਤਾਂ ਜੇਕਰ ਕੋਈ ਟੈਨਸ਼ਨ ਵਾਲੀ ਗੱਲ ਆ, ਕੋਈ ਪਰੇਸ਼ਾਨੀ ਵਾਲੀ ਗੱਲ ਆ, ਦੁੱਖ ਦੇਣ ਵਾਲੀ ਗੱਲ ਨੂੰ ਅਸੀਂ ਸੋਚਦੇ ਸੋਚਦੇ ਸੌਂ ਗਏ, ਤਾਂ ਫਿਰ ਭਾਵੇਂ ਆਪਾਂ ਸਾਰੀ ਰਾਤ ਸੁੱਤੇ ਰਹੇ, ਸਾਰੀ ਰਾਤ ਸੌਣ ਦੇ ਬਾਵਜੂਦ ਵੀ ਸਵੇਰੇ ਉੱਠਦਿਆਂ ਸਾਰ ਸਾਡਾ ਮਨ ਥੱਕਿਆ ਹੋਵੇਗਾ, ਤਨ ਵੀ ਥੱਕਿਆ ਹੋਵੇਗਾ, ਸਾਡੇ ਸਰੀਰ ਨੂੰ ਪੂਰਾ ਆਰਾਮ ਨਹੀਂ ਮਿਲਣਾ, ਸਾਡੇ ਸਰੀਰ ਨੂੰ ਉਹ ਊਰਜਾ, ਐਨਰਜੀ ਨਹੀਂ ਮਿਲਣੀ ਜਿਹਦੇ ਨਾਲ ਅਸੀਂ ਅਗਲੇ ਦਿਨ ਦੇ ਵਿੱਚ ਕੰਮ ਕਰਨਾ ਸੀ, ਕਿਉਂਕਿ ਸਾਰੀ ਰਾਤ ਸਾਡੇ ਮਨ ਦੇ ਵਿੱਚ ਉਹ ਬੋਝ, ਉਹ ਚਿੰਤਾ ਚੱਲਦੀ ਰਹੀ ਜਿਹਨੇ ਸਾਡੇ ਮਨ ਨੂੰ ਕਮਜ਼ੋਰ ਕਰ ਦਿੱਤਾ, ਜਿਹਨੇ ਸਾਡੇ ਮਨ ਦਾ ਕਾਹਲਾਪਣ ਵਧਾ ਦਿੱਤਾ। ਇਸ ਕਰਕੇ ਰਾਤ ਨੂੰ ਸੌਣ ਵੇਲੇ ਚੰਗਾ ਚੰਗਾ ਸੋਚੋ, ਆਪਣੇ ਆਪ ਨੂੰ ਚੰਗਾ ਮੈਸੇਜ ਦੇ ਕੇ ਸੌਵੋ, ਕਿਉਂਕਿ ਜੋ ਗੱਲ ਆਪਾਂ ਰਾਤ ਨੂੰ ਸੌਂਦੇ ਸਮੇਂ ਸੋਚਦੇ ਸੋਚਦੇ ਸੌਵਾਂਗੇ, ਉਹ ਗੱਲ ਨੇ ਆਪਣੇ ਆਪ ਹੀ ਸਾਡੇ ਮਨ ਅੰਦਰ ਚੱਲਦੇ ਰਹਿਣਾ ਹੈ। ਸਾਰੀ ਰਾਤ ਉਹਦਾ ਸਾਡੇ ਮਨ ਤੇ ਪ੍ਰਭਾਵ ਪੈਂਦਾ ਰਹਿਣਾ ਹੈ। ਜੇ ਚੰਗੀ ਗੱਲ ਸੋਚੀ, ਸਾਡਾ ਮਨ ਮਜ਼ਬੂਤ ਹੋਵੇਗਾ। ਜੇ ਕੋਈ ਮਾੜਾ ਸੋਚਦੇ ਸੋਚਦੇ ਸੌਂਗੇ ਤਾਂ ਉਹਨੇ ਸਾਡੇ ਮਨ ਦੇ ਉੱਤੇ ਮਾੜਾ ਪ੍ਰਭਾਵ ਪਾਉਣਾ। ਇਸ ਕਰਕੇ ਰਾਤ ਨੂੰ ਸੌਣ ਵੇਲੇ ਜ਼ਰੂਰ ਧਿਆਨ ਦਿਆ ਕਰੋ ਕਿ ਸਾਡੇ ਮਨ ਦੇ ਵਿੱਚ ਕੀ ਵਿਚਾਰ ਚੱਲ ਰਹੇ ਨੇ। ਜੇ ਕੋਈ ਵੀ ਚਿੰਤਾ ਬੋਝ ਹੈ ਨਾ, ਉਹਨੂੰ ਦੂਰ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ ਕਿ ਉਹ ਗੱਲਾਂ ਆਪਣੇ ਪਰਮਪਿਤਾ ਪਰਮਾਤਮਾ ਜੀ ਦੇ ਨਾਲ ਸ਼ੇਅਰ ਕਰੋ, ਕਿਉਂਕਿ ਸਾਡੇ ਮਨ ਤੇ ਕਈ ਵਾਰ ਐਸੇ ਬੋਝ ਹੁੰਦੇ ਆ ਜੋ ਅਸੀਂ ਕਿਸੇ ਦੇ ਨਾਲ ਸ਼ੇਅਰ ਨਹੀਂ ਕਰ ਸਕਦੇ, ਆਪਣੇ ਪਰਿਵਾਰ ਦੇ ਮੈਂਬਰਾਂ ਦੇ ਨਾਲ ਵੀ ਨਹੀਂ ਸ਼ੇਅਰ ਕਰ ਸਕਦੇ। ਬਾਕੀ ਪਰਿਵਾਰ ਦੇ ਮੈਂਬਰਾਂ ਨੂੰ ਆਪਾਂ ਉਹ ਦੁੱਖ ਦਰਦ ਦੱਸਿਆ ਤਾਂ ਉਹਨਾਂ ਦੇ ਮਨ ਤੇ ਵੀ ਮਾੜਾ ਪ੍ਰਭਾਵ ਪਵੇਗਾ। ਹੋ ਸਕਦਾ ਤੁਹਾਡੀ ਉਸ ਸਮੱਸਿਆ ਦਾ ਹੱਲ ਪਰਿਵਾਰ ਦੇ ਮੈਂਬਰਾਂ ਕੋਲ ਨਾ ਹੋਵੇ, ਤਾਂ ਫਿਰ ਅਸੀਂ ਖੁਦ ਤਾਂ ਚਿੰਤਾ ਦੇ ਵਿੱਚ ਸਾਂ, ਉਹਨਾਂ ਨੂੰ ਵੀ ਚਿੰਤਾ ਦੇ ਵਿੱਚ ਪਾ ਦਿੱਤਾ। ਇਸ ਕਰਕੇ ਸਭ ਤੋਂ ਵਧੀਆ ਤਰੀਕਾ ਤਾਂ ਇਹ ਹੈ ਕਿ ਮਨ ਦੀ ਜੋ ਵੀ ਚਿੰਤਾ ਹੈ, ਮਨ ਦੇ ਜੋ ਵੀ ਸ਼ੰਕੇ ਆ, ਸਵਾਲ ਆ, ਪਰਮਪਿਤਾ ਪਰਮਾਤਮਾ ਜੀ ਦੇ ਅੱਗੇ ਰੱਖ ਦਿਓ। ਜਦੋਂ ਆਪਾਂ ਪਰਮਪਿਤਾ ਪਰਮਾਤਮਾ ਜੀ ਦੇ ਨਾਲ ਗੱਲਾਂ ਕਰਦੇ ਹਾਂ ਨਾ, ਮਨ ਦੇ ਬੋਝ ਵੀ ਹਲਕੇ ਹੋ ਜਾਂਦੇ ਆ ਅਤੇ ਸਾਨੂੰ ਉਹ ਸਮੱਸਿਆ ਮੁਸ਼ਕਲ ਦੇ ਵਿੱਚੋਂ ਬਾਹਰ ਆਉਣ ਦਾ ਰਾਹ ਵੀ ਮਿਲ ਜਾਂਦਾ ਹੈ, ਕਿਉਂਕਿ ਵਾਹਿਗੁਰੂ ਜੀ ਸਿਰਫ ਸਾਡੀਆਂ ਸਮੱਸਿਆਵਾਂ ਨੂੰ ਸੁਣਦੇ ਹੀ ਨਹੀਂ, ਉਹਨਾਂ ਦੇ ਹੱਲ ਵੀ ਕਰਕੇ ਦਿੰਦੇ ਆ। ਇਸ ਕਰਕੇ ਨਾ ਇਹ ਤਾਂ ਕੰਮ ਜ਼ਰੂਰ ਕਰਿਆ ਕਰੋ, ਭਾਵੇਂ ਤੁਸੀਂ ਆਪਦੇ ਪਰਿਵਾਰ ਦੇ ਮੈਂਬਰਾਂ ਦੇ ਨਾਲ, ਦੋਸਤਾਂ ਮਿੱਤਰਾਂ ਦੇ ਨਾਲ ਆਪਣੇ ਦਿਲ ਦੀ ਹਰ ਇੱਕ ਗੱਲ ਸ਼ੇਅਰ ਕਰ ਲੈਂਦੇ ਹੋ, ਤਾਂ ਵੀ ਤੁਸੀਂ ਪਰਮਾਤਮਾ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ। ਇਹਦੇ ਨਾਲ ਬਹੁਤ ਚੰਗਾ ਪ੍ਰਭਾਵ ਪਵੇਗਾ। ਤੇ ਰਾਤ ਨੂੰ ਸੌਣ ਵੇਲੇ ਵਾਹਿਗੁਰੂ ਜੀ ਦਾ ਨਾਮ ਜਪਦੇ ਜਪਦੇ ਸੌਣਾ ਬਹੁਤ ਜ਼ਰੂਰੀ ਆ। ਜੇ ਰਾਤ ਨੂੰ ਆਪਾਂ ਗੁਰੂ ਗੁਰੂ ਕਰਦਿਆਂ ਸੌਵਾਂਗੇ ਤਾਂ ਸਵੇਰੇ ਆਪਣੇ ਆਪ ਹੀ ਗੁਰੂ ਗੁਰੂ ਕਰਦਿਆਂ ਉੱਠਾਂਗੇ। ਤਾਂ ਜੋ ਵੀ ਸ਼ਬਦ ਜਾਪ, ਜੋ ਵੀ ਪਾਠ ਤੁਹਾਨੂੰ ਕੰਠ ਆ, ਉਹ ਜਪਦੇ ਜਪਦੇ ਸੌਂ ਜਾਓ। ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਤਾਂ ਹਰੇਕ ਗੁਰਸਿੱਖ ਦੇ ਲਈ ਪੜ੍ਹਨੀ ਲਾਜ਼ਮੀ ਆ। ਇਹ ਬਾਣੀ ਪੜ੍ਹਨ ਤੋਂ ਬਾਅਦ ਵੀ ਜੇਕਰ ਤੁਹਾਨੂੰ ਨੀਂਦ ਨਹੀਂ ਆ ਰਹੀ, ਪਹਿਲੀ ਗੱਲ ਤਾਂ ਨੀਂਦ ਆ ਜਾਵੇਗੀ। ਜੇ ਨਹੀਂ ਆ ਰਹੀ ਤਾਂ ਤੁਸੀਂ ਵਾਹਿਗੁਰੂ ਜੀ ਦਾ ਜਾਪ ਕਰੀ ਜਾਓ, ਜਾਂ ਫਿਰ ਦਸਾਂ ਹੀ ਗੁਰੂ ਸਾਹਿਬਾਨਾਂ ਦੇ ਨਾਮ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਕਿਸੇ ਵੀ ਤਰੀਕੇ ਦੇ ਨਾਲ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖਣਾ ਤੇ ਹਰ ਰੋਜ਼ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਜ਼ਰੂਰ ਕਰਨੀ ਆ ਕਿ ਪਾਤਸ਼ਾਹ ਅੰਮ੍ਰਿਤ ਵੇਲੇ ਦੇ ਵਿੱਚ ਉਠਾ ਦੇਣਾ। ਮਹਾਂਪੁਰਖ ਜੀ ਕਹਿੰਦੇ ਅੰਮ੍ਰਿਤ ਵੇਲੇ ਦਾ ਵੇਲਾ ਬਹੁਤ ਪਾਵਰਫੁਲ ਵੇਲਾ ਹੈ। ਇਸ ਵੇਲੇ ਦੇ ਵਿੱਚ ਉੱਠਣਾ ਸਮਝੋ ਤੁਹਾਡੇ ਭਾਗ, ਤੁਹਾਡੀ ਕਿਸਮਤ ਬਹੁਤ ਚੰਗੀ ਆ। ਜੇ ਤੁਸੀਂ ਇਸ ਵੇਲੇ ਦੇ ਵਿੱਚ ਉੱਠ ਰਹੇ ਹੋ, ਉੱਠ ਕੇ ਭਜਨ ਬੰਦਗੀ ਕਰ ਰਹੇ ਹੋ ਨਾ, ਇਹਦਾ ਮਤਲਬ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਤੁਹਾਡੇ ਤੇ ਹੋ ਰਹੀ ਆ। ਤੁਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਬਹੁਤ ਪਿਆਰੇ ਬੱਚੇ ਹੋ, ਤੁਸੀਂ ਸਹੀ ਰਾਹ ਤੇ ਚੱਲ ਰਹੇ ਹੋ, ਕਿਉਂਕਿ ਅੰਮ੍ਰਿਤ ਵੇਲੇ ਦਾ ਵੇਲਾ ਵਾਹਿਗੁਰੂ ਜੀ ਦੀ ਕਿਰਪਾ ਤੋਂ ਬਿਨਾਂ ਨਹੀਂ ਮਿਲਦਾ, ਉਹਨਾਂ ਦੀ ਖੁਸ਼ੀ ਤੋਂ ਬਿਨਾਂ ਨਹੀਂ ਮਿਲਦਾ। ਤਾਂ ਵਾਹਿਗੁਰੂ ਜੀ ਖੁਸ਼ ਸਾਡੇ ਤੋਂ ਉਦੋਂ ਹੁੰਦੇ ਆ ਨਾ ਜਦੋਂ ਅਸੀਂ ਚੰਗੇ ਕੰਮ ਕਰਦੇ ਆ, ਨੇਕ ਕੰਮ ਕਰਦੇ ਆ, ਵਾਹਿਗੁਰੂ ਜੀ ਦੇ ਦੱਸੇ ਅਨੁਸਾਰ ਚੱਲਦੇ ਹਾਂ। ਤਾਂ ਜੇ ਅੰਮ੍ਰਿਤ ਵੇਲੇ ਉੱਠ ਰਹੇ ਹੋ ਤਾਂ ਸਮਝੋ ਵਾਹਿਗੁਰੂ ਜੀ ਖੁਸ਼ ਹੋਏ ਨੇ, ਫਿਰ ਤਾਂ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਸ਼ੁਕਰ ਆ ਕਿ ਤੁਸੀਂ ਇਹ ਵੇਲੇ ਬਖਸ਼ੇ। ਜੇ ਅਜੇ ਤੱਕ ਨਹੀਂ ਉੱਠਿਆ ਜਾਂਦਾ ਤਾਂ ਫਿਰ ਵਾਹਿਗੁਰੂ ਜੀ ਤੋਂ ਜਦੋਂ ਕੁਝ ਮੰਗੋ, ਬਸ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਾਮ ਮੰਗੋ, ਕਿਉਂਕਿ ਜਿਹਨੂੰ ਇਹ ਦੋ ਦਾਤਾਂ ਮਿਲ ਗਈਆਂ ਨਾ, ਅੰਮ੍ਰਿਤ ਵੇਲੇ ਦਾ ਜਾਗਣਾ ਅਤੇ ਅੰਮ੍ਰਿਤ ਵੇਲਾ ਸੰਭਾਲਣਾ ਆ ਗਿਆ। ਸੰਭਾਲਣ ਤੋਂ ਭਾਵ ਕਿ ਅੰਮ੍ਰਿਤ ਵੇਲੇ ਦਾ ਵੇਲਾ ਭਜਨ ਬੰਦਗੀ ਕਰਨ ਦਾ ਵੇਲਾ ਹੈ, ਪ੍ਰਮਾਤਮਾ ਦਾ ਨਾਮ ਜਪਣ ਦਾ ਵੇਲਾ ਹੈ। ਜਿੰਨੇ ਉੱਠ ਕੇ ਇਹ ਕੰਮ ਕਰ ਲਿਆ, ਸਮਝੋ ਤਰ ਗਿਆ। ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਦਸਾਂ ਹੀ ਗੁਰੂ ਸਾਹਿਬਾਨਾਂ ਨੇ, ਸ਼ਹੀਦਾਂ ਸਿੰਘਾਂ ਨੇ, ਕਮਾਈ ਵਾਲੇ ਸੰਤ ਮਹਾਂਪੁਰਖਾਂ ਨੇ, ਸਭ ਨੇ ਸਾਨੂੰ ਇੱਕ ਗੱਲ ਵਾਰ-ਵਾਰ ਸਮਝਾਈ ਆ ਕਿ ਅੰਮ੍ਰਿਤ ਵੇਲੇ ਉੱਠੋ, ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰੋ, ਕਿਉਂਕਿ ਇਹ ਵੇਲਾ ਪਰਮ ਪਿਤਾ ਪਰਮਾਤਮਾ ਦਾ ਵੇਲਾ ਹੈ, ਉਹਨਾਂ ਦਾ ਨਾਮ ਜਪਣ ਦਾ ਵੇਲਾ ਹੈ। ਜੋ ਮਨੁੱਖ ਇਮਾਨਦਾਰੀ ਦੇ ਨਾਲ ਇਹ ਵੇਲਾ ਪਰਮਾਤਮਾ ਦੇ ਚਰਨਾਂ ਵਿੱਚ ਭੇਟ ਕਰਦੇ ਆ, ਪਾਤਸ਼ਾਹ ਉਹਨਾਂ ਤੇ ਬਹੁਤ ਕਿਰਪਾ ਕਰਦੇ ਆ। ਇਸ ਕਰਕੇ ਜੇ ਤਾਂ ਉੱਠ ਰਹੇ ਹੋ ਫਿਰ ਤਾਂ ਸ਼ੁਕਰਾਨਾ ਕਰੋ, ਜੇ ਨਹੀਂ ਉੱਠ ਪਾ ਰਹੇ ਤਾਂ ਆਪਣੇ ਦਿਨ ਭਰ ਦੇ ਕੰਮਾਂ ਵੱਲ ਧਿਆਨ ਦਿਓ ਕਿ ਕਿਤੇ ਮੇਰੇ ਕੋਲੋਂ ਗਲਤੀ ਦੇ ਨਾਲ ਵੀ ਕੁਝ ਗਲਤ ਤਾਂ ਨਹੀਂ ਹੋ ਰਿਹਾ, ਕਿਸੇ ਦਾ ਦਿਲ ਤਾਂ ਨਹੀਂ ਦੁਖਾ ਰਿਹਾ, ਕਿਸੇ ਦਾ ਵੀ ਮੇਰੇ ਤੋਂ ਕੁਝ ਮਾੜਾ ਤਾਂ ਨਹੀਂ ਹੋਇਆ। ਬਚਨਾਂ ਰਾਹੀਂ, ਹੱਥਾਂ ਰਾਹੀਂ, ਕਿਸੇ ਵੀ ਤਰੀਕੇ ਦੇ ਨਾਲ ਕਿਸੇ ਦਾ ਮਾੜਾ ਨਾ ਤਾਂ ਸੋਚਣਾ ਹੈ, ਨਾ ਹੀ ਮਾੜਾ ਕਰਨਾ ਹੈ, ਤਾਂ ਆਪਣੇ ਆਪ ਹੀ ਵਾਹਿਗੁਰੂ ਜੀ ਦੀ ਕਿਰਪਾ ਵਰਤਦੀ ਹੈ। ਬਾਕੀ ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਬਹੁਤ ਜ਼ਰੂਰੀ ਆ। ਰਾਤ ਦਾ ਜਪਿਆ ਹੋਇਆ ਨਾਮ, ਰਾਤ ਦੀ ਕੀਤੀ ਹੋਈ ਅਰਦਾਸ ਬੇਨਤੀ, ਮਹਾਂਪੁਰਖ ਜੀ ਕਹਿੰਦੇ ਉਹ ਫੁੱਲ ਆ ਜਿਹਨੂੰ ਸਵੇਰੇ ਉੱਠ ਕੇ ਫਲ ਲੱਗਦਾ ਹੈ। ਤਾਂ ਰਾਤ ਨੂੰ ਸੌਣ ਵੇਲੇ ਸਭ ਤੋਂ ਪਹਿਲਾਂ ਮਨ ਦੇ ਜੋ ਵੀ ਬੋਝ ਆ, ਚਿੰਤਾਵਾਂ ਏ, ਕੋਈ ਵੀ ਰਾਜ ਆ ਨਾ, ਉਹ ਪ੍ਰਮਾਤਮਾ ਦੇ ਨਾਲ ਸ਼ੇਅਰ ਕਰੋ। ਉਹ ਅੰਤਰਜਾਮੀ ਪਾਤਸ਼ਾਹ ਸਭ ਕੁਝ ਜਾਣਦੇ ਆ। ਉਹ ਇਹ ਨਹੀਂ ਆ ਵੀ ਜੇ ਅਸੀਂ ਦੱਸਾਂਗੇ ਤਾਂ ਹੀ ਉਹਨਾਂ ਨੂੰ ਪਤਾ ਲੱਗਣਾ ਹੈ, ਉਹ ਸਭ ਕੁਝ ਜਾਣਦੇ ਆ। ਪਰ ਜਦੋਂ ਅਸੀਂ ਬੋਲ ਬੋਲ ਕੇ ਗੱਲਾਂ ਆਪਣੇ ਵਾਹਿਗੁਰੂ ਜੀ ਦੇ ਨਾਲ ਕਰਦੇ ਹਾਂ ਜਾਂ ਮਨ ਰਾਹੀਂ ਆਪਣੇ ਵਾਹਿਗੁਰੂ ਜੀ ਦੇ ਨਾਲ ਗੱਲਾਂ ਕਰਦੇ ਹਾਂ ਨਾ, ਸਾਡੇ ਮਨ ਦੇ ਬੋਝ ਹਲਕੇ ਹੁੰਦੇ ਆ। ਇਹਦੇ ਵਿੱਚ ਸਾਡਾ ਹੀ ਫਾਇਦਾ ਹੈ, ਬਾਕੀ ਉਹ ਸਭ ਕੁਝ ਜਾਣਦੇ ਆ। ਜਦੋਂ ਆਪਾਂ ਆਪਣੇ ਮੂੰਹੋਂ ਉਹ ਗੱਲਾਂ ਉਹਨਾਂ ਦੇ ਅੱਗੇ ਰੱਖਾਂਗੇ, ਉਹਨਾਂ ਦੇ ਹੱਲ ਮੰਗਾਂਗੇ, ਤਾਂ ਸਾਡਾ ਮਨ ਸ਼ਾਂਤ ਹੋਵੇਗਾ। ਮਨ ਸ਼ਾਂਤ ਹੋ ਗਿਆ ਤਾਂ ਸਮਝੋ ਜ਼ਿੰਦਗੀ ਵਿੱਚ ਸਭ ਕੁਝ ਠੀਕ ਹੋ ਗਿਆ, ਕਿਉਂਕਿ ਮਨ ਦੇ ਹੀ ਸਾਰੇ ਕਾਰਨਾਮੇ ਆ।
ਮਨ ਹੀ ਸਾਨੂੰ ਦੁਖੀ ਕਰਦਾ ਹੈ, ਮਨ ਹੀ ਸਾਨੂੰ ਸੁਖੀ। ਜੇ ਮਨ ਦੇ ਵਿੱਚ ਕਾਹਲਾਪਣ ਆ, ਫਿਰ ਸਾਰੇ ਕੰਮ ਵਿਗੜਦੇ ਜਾਂਦੇ ਆ। ਜੇ ਮਨ ਸ਼ਾਂਤ ਆ, ਟਿਕਿਆ ਹੋਇਆ ਏ, ਤਾਂ ਫਿਰ ਇਹ ਮਨ ਨੇ ਸਾਡੇ ਲਈ ਤਰੱਕੀ ਦੇ ਰਾਹ ਖੋਲ੍ਹ ਦੇਣੇ ਆ। ਇਸ ਕਰਕੇ ਸਭ ਤੋਂ ਜ਼ਰੂਰੀ ਆ ਆਪਣੇ ਮਨ ਦਾ ਖਿਆਲ ਰੱਖਣਾ। ਮਨ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਬੋਝ, ਚਿੰਤਾ ਨਹੀਂ ਰੱਖਣੀ ਚਾਹੀਦੀ। ਜੇ ਕੋਈ ਚਿੰਤਾ ਹੈ ਤਾਂ ਵਾਹਿਗੁਰੂ ਜੀ ਦੇ ਨਾਲ ਸ਼ੇਅਰ ਕਰੋ ਅਤੇ ਚਿੰਤਾ ਨੂੰ, ਪਰੇਸ਼ਾਨੀ ਨੂੰ ਸੋਚਣ ਦੀ ਬਜਾਏ ਉਹਦੇ ਹੱਲ ਬਾਰੇ ਸੋਚੋ। ਦੁਨੀਆ ਦੇ ਉੱਤੇ ਕੋਈ ਐਸੀ ਮੁਸ਼ਕਲ ਪਰੇਸ਼ਾਨੀ ਨਹੀਂ ਆ ਜਿਹਦਾ ਹੱਲ ਨਾ ਹੋ ਸਕੇ। ਸਭ ਕੁਝ ਹੋ ਜਾਂਦਾ ਏ, ਬਸ ਆਪਣੇ ਮਨ ਨੂੰ ਸ਼ਾਂਤ ਰੱਖਣ ਦੀ ਲੋੜ ਆ। ਤੇ ਮਨ ਸ਼ਾਂਤ ਤਾਂ ਹੀ ਰਹਿੰਦਾ ਜਦੋਂ ਇਹ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇ। ਤਾਂ ਇਹ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖੋ, ਖਾਸ ਕਰਕੇ ਰਾਤ ਦੇ ਵੇਲੇ। ਰਾਤ ਵੇਲੇ ਗੁਰੂ ਗੁਰੂ ਕਰਦਿਆਂ ਸੋਵੋ, ਮਨ ਦੇ ਵਿੱਚ ਚੰਗੇ ਵਿਚਾਰ ਭਰ ਕੇ ਸੋਵੋ, ਕਿਉਂਕਿ ਜੋ ਤੁਸੀਂ ਸੋਚਦੇ ਸੋਚਦੇ ਸੋਵੋਗੇ ਉਹ ਸਾਰੀ ਰਾਤ ਆਪਣੇ ਆਪ ਤੁਹਾਡੇ ਮਨ ਅੰਦਰ ਚੱਲਦਾ ਰਹਿਣਾ ਹੈ। ਉਹਨੇ ਤੁਹਾਡੇ ਮਨ ਨੂੰ ਬਹੁਤ ਪ੍ਰਭਾਵਿਤ ਕਰਨਾ ਹੈ। ਉਹਦਾ ਅਸਰ ਤੁਹਾਨੂੰ ਸਵੇਰੇ ਉੱਠਦਿਆਂ ਸਾਰ ਹੀ ਦਿਸ ਜਾਣਾ ਹੈ। ਜੇ ਤੁਹਾਨੂੰ ਨਹੀਂ ਯਕੀਨ ਨਾ, ਤੁਸੀਂ ਸੱਤ ਦਿਨ ਲਗਾਤਾਰ ਵਾਹਿਗੁਰੂ ਜੀ ਦਾ ਨਾਮ ਜਪਦੇ ਜਪਦੇ ਸੋਵੋ, ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੋਵੋ, ਤੁਹਾਨੂੰ ਆਪਣੇ ਆਪ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਫਰਕ ਦਿਸਣਾ ਸ਼ੁਰੂ ਹੋ ਜਾਣਾ ਵੀ ਸਾਡੇ ਕੰਮ ਬੜੇ ਆਸਾਨ ਹੋ ਗਏ ਆ, ਸਾਡਾ ਮਨ ਸ਼ਾਂਤ ਰਹਿਣ ਲੱਗ ਗਿਆ। ਪਰ ਜੇਕਰ ਤੁਸੀਂ ਵਾਹਿਗੁਰੂ ਜੀ ਦੇ ਨਾਮ ਦੀ ਬਜਾਏ ਚਿੰਤਾ ਜਾਂ ਕੋਈ ਹੋਰ ਮਾੜੇ ਖਿਆਲ ਤੁਹਾਡੇ ਮਨ ਦੇ ਵਿੱਚ ਚਲਦਿਆਂ ਚਲਦਿਆਂ ਤੁਹਾਨੂੰ ਨੀਂਦ ਆ ਗਈ, ਤਾਂ ਫਿਰ ਉਹਨਾਂ ਖਿਆਲਾਂ ਨੇ ਤੁਹਾਡੇ ਮਨ ਨੂੰ ਬਹੁਤ ਕਮਜ਼ੋਰ ਕਰਨਾ ਹੈ। ਸੋ ਵਾਹਿਗੁਰੂ ਜੀ ਦੇ ਨਾਮ ਨੇ ਹੀ ਸਾਨੂੰ ਬਚਾਉਣਾ ਹੈ, ਵਾਹਿਗੁਰੂ ਜੀ ਦੇ ਨਾਮ ਨੇ ਹੀ ਸਾਡਾ ਬੇੜਾ ਪਾਰ ਲਗਾਉਣਾ ਹੈ। ਗੁਰੂ ਗੁਰੂ ਕਰਦੇ ਰਹਿਣਾ ਹੈ। ਵਾਹਿਗੁਰੂ ਜੀ ਦੇ ਨਾਮ ਦੀ ਤਾਕਤ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਵੇਗੀ, ਖਾਸ ਕਰਕੇ ਰਾਤ ਨੂੰ ਸੌਣ ਵੇਲੇ। ਰਾਤ ਨੂੰ ਜਪਦੇ ਸੌਵਾਂਗੇ ਤਾਂ ਸਵੇਰੇ ਉੱਠਣਾ ਵੀ ਆਸਾਨ ਹੋ ਜਾਣਾ ਹੈ, ਸਵੇਰੇ ਜਾਗ ਵੀ ਆਪਣੇ ਆਪ ਆ ਜਾਵੇਗੀ। ਸਵੇਰੇ ਉੱਠਦਿਆਂ ਸਾਰ ਸਾਡਾ ਤਨ ਅਤੇ ਮਨ ਵੀ ਚੁਸਤੀ ਫੁਰਤੀ ਦੇ ਵਿੱਚ ਹੋਵੇਗਾ, ਜਿਹਦੇ ਨਾਲ ਅਸੀਂ ਸਾਰਾ ਦਿਨ ਵਧੀਆ ਕੰਮ ਧੰਦੇ ਕਰ ਪਾਵਾਂਗੇ।